ਕਹਿੰਦੇ ਆ ਕਿ ਬੰਦਾ ਆਪਣੀ ਪਤਨੀ ਨੂੰ ਕਿਸੇ ਹੋਰ ਦੇ ਨਾਲ ਨਹੀਂ ਦੇਖ ਸਕਦਾ, ਹੋਰ ਭਾਵੇਂ ਉਹ ਜੋ ਕੁਝ ਮਰਜ਼ੀ ਸਹਿਣ ਕਰ ਜਾਵੇ, ਪਰ ਇਸ ਗੱਲ ਨੂੰ ਉਹ ਸਹਿਣ ਨਹੀਂ ਕਰਦਾ। ਐਦਾਂ ਹੀ ਔਰਤ ਆਪਣੇ ਪਤੀ ਨੂੰ ਕਿਸੇ ਹੋਰ ਨਾਲ ਨਹੀਂ ਦੇਖ ਸਕਦੀ, ਹੋਰ ਭਾਵੇਂ ਜੋ ਮਰਜ਼ੀ ਹੋ ਜੇ ਉਹ ਸਹਿਣ ਕਰ ਲੈਂਦੀ ਹੈ। ਪਰ ਜੋ ਅੱਜ ਦਾ ਸਮਾਂ ਗਾ, ਇੱਥੇ ਤਾਂ ਪਤੀ ਵੀ ਦੋ ਦੋ ਤਿੰਨ ਤਿੰਨ ਵਿਆਹ ਕਰਵਾ ਲੈਂਦੇ ਨੇ ਅਤੇ ਪਤਨੀਆਂ ਨੂੰ ਵੀ ਉਹ ਕੁਝ ਨਹੀਂ ਕਹਿੰਦੇ, ਭਾਵੇਂ ਉਹ ਕਿਸੇ ਨਾਲ ਵੀ ਤੁਰੀਆਂ ਫਿਰਨ। ਐਦਾਂ ਦੇ ਲੋਕ ਵੀ ਦੇਖਣ ਨੂੰ ਮਿਲਦੇ ਆ। ਇੱਥੋਂ ਤੱਕ ਕਿ ਇੱਦਾਂ ਦੇ ਲੋਕ ਵੀ ਨੇ ਜੋ ਆਪਣੀਆਂ ਪਤਨੀਆਂ ਤੋਂ ਧੰਦਾ ਕਰਵਾਉਂਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਇੱਕ ਬੰਦਾ ਆਪਣੀ ਪਤਨੀ ਤੋਂ ਧੰਦਾ ਕਰਵਾਉਂਦਾ ਹੈ ਤੇ ਉਸ ਤੋਂ ਬਾਅਦ ਇਹੋ ਜਿਹਾ ਕੁਝ ਹੁੰਦਾ ਹੈ ਕਿ ਪਤੀ ਦਾ ਕਤਲ ਹੋ ਜਾਂਦਾ ਹੈ। ਤੇ ਫਿਰ ਜਦੋਂ ਸਾਰੀ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਸ ਕਤਲ ਦੇ ਪਿੱਛੇ ਕੀ ਕਾਰਨ ਸੀ, ਕਿਸ ਨੇ ਕੀਤਾ। ਇਹ ਜਾਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮਹਾਰਾਜਗੰਜ। ਗੱਲ ਹੈ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਦੀ। ਇੱਥੋਂ ਦਾ ਇੱਕ ਇਲਾਕਾ ਹੈ ਨਿਚਲੋਨ। ਇਸ ਦੀ ਸੜਕ ਦੇ ਕਿਨਾਰੇ ਇੱਕ ਲਾਸ਼ ਪਈ ਹੁੰਦੀ ਹੈ। ਲਾਸ਼ ਨੂੰ ਦੇਖ ਕੇ ਇੱਥੇ ਇਕੱਠ ਹੋ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਹੁਣ ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ, ਕਿਉਂਕਿ ਇਹ ਲਾਸ਼ ਜੋ ਸਿੱਟੀ ਹੋਈ ਸੀ ਐਦਾਂ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਚੀਜ਼ ਨਾਲ ਇਸ ਦਾ ਐਕਸੀਡੈਂਟ ਹੋ ਗਿਆ ਹੋਵੇ। ਪੁਲਿਸ ਹੁਣ ਸ਼ਨਾਖਤ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜੋ ਬੰਦਾ ਹੈਗਾ ਇਹ ਰਾਜਾ ਬਾਣੀ ਪਿੰਡ ਦਾ ਰਹਿਣ ਵਾਲਾ ਹੈਗਾ। ਇਸ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਹੈ ਤਾਂ ਉਹ ਦੱਸਦੇ ਨੇ ਕਿ ਹਾਂ, ਇਹ ਸਾਡਾ ਬੇਟਾ ਹੈਗਾ ਜਿਸ ਦਾ ਨਾਂ ਨਾਗੇਸ਼ਵਰ ਹੈ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਕਿ ਆਖਰ ਇਸ ਦੀ ਹੱਤਿਆ ਹੋਈ ਹੈ ਜਾਂ ਫਿਰ ਇਸ ਨਾਲ ਕੋਈ ਦੁਰਘਟਨਾ ਹੋਈ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਦੀ ਹੱਤਿਆ ਹੋਈ ਹੈ, ਕਿਉਂਕਿ ਇਸ ਦਾ ਗਲ ਘੁੱਟ ਕੇ ਇਸ ਦਾ ਕਤਲ ਕੀਤਾ ਗਿਆ। ਹੁਣ ਪੁਲਿਸ ਪਰਿਵਾਰ ਵਾਲਿਆਂ ਨੂੰ ਪੁੱਛਦੀ ਹੈ ਕਿ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ, ਤਾਂ ਪਰਿਵਾਰ ਵਾਲੇ ਪਹਿਲੀ ਸੱਟੇ ਹੀ ਨਾਮ ਲੈਂਦੇ ਨੇ ਨਾਗੇਸ਼ਵਰ ਦੀ ਪਤਨੀ ਨੇਹਾ ਅਤੇ ਉਸ ਦੇ ਬੁਆਏਫ੍ਰੈਂਡ ਜਤਿੰਦਰ ਦਾ। ਹੁਣ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ, ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਹੈ ਤੇ ਜੋ ਇਹਨਾਂ ਦੀਆਂ ਫੋਨ ਦੀਆਂ ਡਿਟੇਲਾਂ ਹੁੰਦੀਆਂ ਉਹ ਕਢਵਾਈਆਂ ਜਾਂਦੀਆਂ, ਲੋਕੇਸ਼ਨਾਂ ਕਢਵਾਈਆਂ ਜਾਂਦੀਆਂ, ਤਾਂ ਪੁਲਿਸ ਨੂੰ ਯਕੀਨ ਹੋ ਜਾਂਦਾ ਹੈ ਕਿ ਜੋ ਇਹ ਕਤਲ ਹੋਇਆ, ਇਹ ਕਤਲ ਇਸ ਦੀ ਪਤਨੀ ਨੇਹਾ ਨੇ ਹੀ ਕਰਵਾਇਆ।
ਹੁਣ ਜਦੋਂ ਇਹਨਾਂ ਤੋਂ ਨੇਹਾ ਤੇ ਜਤਿੰਦਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਨੇਹਾ ਦੱਸਦੀ ਹੈ ਕਿ ਮੇਰਾ ਵਿਆਹ ਹੁੰਦਾ ਨਾਗੇਸ਼ਵਰ ਦੇ ਨਾਲ, ਅਸੀਂ ਲਗਭਗ ਇੱਕ ਸਾਲ ਪਹਿਲਾਂ ਤੋਂ ਕਿਰਾਏ ਤੇ ਰਹਿ ਰਹੇ ਹਾਂ। ਪਹਿਲਾਂ ਇਹ ਆਪਣੇ ਸੱਸ ਸਹੁਰਾ ਦੇ ਨਾਲ ਰਹਿੰਦੀ ਸੀ, ਪਰ ਉਸ ਤੋਂ ਬਾਅਦ ਇਹਨਾਂ ਦਾ ਕੁਝ ਡਿਸਪਿਊਟ ਪੈ ਜਾਂਦਾ ਤੇ ਉਸ ਤੋਂ ਬਾਅਦ ਇਹ ਮਹਾਰਾਜਗੰਜ ਦੇ ਵਿੱਚ ਕਮਰੇ ਦੇ ਵਿੱਚ ਰਹਿਣ ਲੱਗਦਾ, ਜੋ ਕਿ ਇਹਨਾਂ ਕੋਲ ਕਿਰਾਏ ਤੇ ਸੀ। ਇਹਨਾਂ ਦਾ ਇੱਕ ਬੇਟਾ ਵੀ ਸੀ ਪੰਜ ਸਾਲਾਂ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਨਾਗੇਸ਼ਵਰ ਕੰਮ ਕਰਦਾ ਸੀ ਤੇ ਇਹਨਾਂ ਦੇ ਘਰ ਦਾ ਖਰਚਾ ਚੱਲਦਾ ਸੀ। ਪਰ ਨਾਗੇਸ਼ਵਰ ਨੇ ਸੋਚਿਆ ਕਿ ਕੰਮ ਕਰਨ ਦੀ ਤਾਂ ਲੋੜ ਹੀ ਨਹੀਂ, ਜੋ ਉਸ ਦੀ ਪਤਨੀ ਹੈ ਉਹ ਸੋਹਣੀ ਹੈ, ਕਿਉਂ ਨਾ ਇਸ ਤੋਂ ਧੰਦਾ ਕਰਵਾਇਆ ਜਾਵੇ। ਤਾਂ ਉਹ ਰੋਜ਼ ਨਵੇਂ ਤੋਂ ਨਵੇਂ ਬੰਦੇ ਨੂੰ ਲੈ ਕੇ ਆਉਂਦਾ ਹੈ ਤੇ ਇਸ ਦੇ ਕੋਲ ਛੱਡ ਦਿੰਦਾ ਹੈ ਤੇ ਖੁਦ ਆਪਣੇ ਬੇਟੇ ਨੂੰ ਲੈ ਕੇ ਘਰੋਂ ਬਾਹਰ ਨਿਕਲ ਜਾਇਆ ਕਰਦਾ ਸੀ ਤੇ ਬਾਹਰੋਂ ਘਰ ਨੂੰ ਕੁੰਡਾ ਲਗਾ ਦਿੰਦਾ ਸੀ। ਤੇ ਹੁਣ ਜੋ ਪਤਨੀ ਸੀ ਉਹ ਮਜਬੂਰ ਸੀ, ਉਹ ਇਸ ਦਲਦਲ ਭਰੀ ਜ਼ਿੰਦਗੀ ਤੋਂ ਤੰਗ ਸੀ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਹ ਤਾਂ ਮੇਰੀ ਇੱਜ਼ਤ ਨਿਲਾਮ ਕਰ ਰਿਹਾ ਹੈ। ਕਿਸੇ ਵੀ ਬੰਦੇ ਨੂੰ ਇਹ ਲੈ ਆਉਂਦਾ, ਉਸ ਤੋਂ ਪੈਸੇ ਲੈਂਦਾ ਤੇ ਆਪਣੀ ਪਤਨੀ ਦੇ ਨਾਲ ਸੰਬੰਧ ਬਣਾਉਣ ਨੂੰ ਕਹਿ ਦਿੰਦਾ। ਪਰ ਨੇਹਾ ਜੋ ਸੀ ਉਹ ਇਸ ਗੱਲ ਤੋਂ ਬੜੀ ਤੰਗ ਸੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਹੈ। ਜੋ ਨਾਗੇਸ਼ਵਰ ਜਿੱਥੇ ਕੰਮ ਕਰਦਾ ਸੀ, ਇਸ ਦਾ ਇੱਕ ਮਾਲਕ ਸੀ ਜਿਸ ਦਾ ਨਾਮ ਜਤਿੰਦਰ ਸੀ। ਤਾਂ ਹੁਣ ਜੋ ਨਾਗੇਸ਼ਵਰ ਹੁੰਦਾ ਹੈ ਉਹ ਜਤਿੰਦਰ ਨੂੰ ਵੀ ਆਪਣੀ ਪਤਨੀ ਦਾ ਨੰਬਰ ਦੇ ਦਿੰਦਾ ਹੈ ਤੇ ਕਹਿੰਦਾ ਕਿ ਕੋਈ ਕੁੜੀ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਪਹਿਲਾਂ ਨਹੀਂ ਦੱਸਦਾ ਕਿ ਇਹ ਮੇਰੀ ਪਤਨੀ ਹੈ, ਉਸ ਨਾਲ ਉਹ ਗੱਲ ਕਰਦਾ ਰਹਿੰਦਾ ਹੈ ਤੇ ਬਾਅਦ 'ਚ ਪਤਾ ਲੱਗਦਾ ਹੈ ਕਿ ਇਹ ਤਾਂ ਨਾਗੇਸ਼ ਦੀ ਪਤਨੀ ਹੈ। ਹੁਣ ਜਤਿੰਦਰ ਨੂੰ ਵੀ ਉਹ ਆਪਣੀ ਪਤਨੀ ਦੇ ਨਾਲ ਸੰਬੰਧ ਬਣਾਉਣ ਨੂੰ ਕਹਿੰਦਾ। ਐਦਾਂ ਹੀ ਚੱਲ ਰਿਹਾ ਹੁੰਦਾ, ਪਰ ਪਤਨੀ ਇਹ ਜਿੱਲਤ ਭਰੀ ਜ਼ਿੰਦਗੀ ਤੋਂ ਤੰਗ ਆ ਜਾਂਦੀ ਹੈ ਤੇ ਇੱਧਰ ਜਤਿੰਦਰ ਅਤੇ ਨੇਹਾ ਦੋਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ, ਕਿਉਂਕਿ ਜੋ ਨਾਗੇਸ਼ਵਰ ਹੁੰਦਾ ਇਹ ਐਨ ਡੀ ਪੀ ਸੀ ਐਕਟ ਦੇ ਅਧੀਨ ਜੇਲ੍ਹ ਚਲਿਆ ਜਾਂਦਾ ਹੈ। ਤਾਂ ਹੁਣ ਨੇਹਾ ਅਤੇ ਜਤਿੰਦਰ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਨੇ ਤੇ ਨੇਹਾ ਇਹ ਜ਼ਿੰਦਗੀ ਤੋਂ ਅੱਕੀ ਖੜੀ ਸੀ। ਜਤਿੰਦਰ ਵੀ ਕਹਿ ਰਿਹਾ ਸੀ ਕਿ ਮੈਂ ਹੁਣ ਤੈਨੂੰ ਇਹ ਕੁਝ ਨਹੀਂ ਕਰਨ ਦੇਵਾਂਗਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਉਸ ਤੋਂ ਬਾਅਦ ਫਿਰ ਜਦੋਂ ਨਾਗੇਸ਼ਵਰ ਜੇਲ੍ਹ ਤੋਂ ਆਉਂਦਾ ਤਾਂ ਨੇਹਾ ਉਸ ਨੂੰ ਕਹਿੰਦੀ ਹੈ ਕਿ ਮੈਂ ਇਦਾਂ ਦਾ ਕੁਝ ਨਹੀਂ ਕਰਾਂਗੀ। ਇਹਨਾਂ ਦੀ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ। ਤਾਂ ਹੁਣ ਜੋ ਨੇਹਾ ਹੁੰਦੀ ਹੈ ਉਹ ਅਲੱਗ ਰਹਿਣ ਲੱਗ ਜਾਂਦੀ ਹੈ ਤੇ ਨਾਗੇਸ਼ਵਰ ਦੇ ਨਾਲ ਉਸ ਦਾ ਕੇਸ ਚੱਲਣ ਲੱਗ ਜਾਂਦਾ ਹੈ। ਪਰ ਫਿਰ ਵੀ ਜੋ ਨਾਗੇਸ਼ਵਰ ਸੀ ਉਹ ਇਹਨਾਂ ਦੇ ਵਿੱਚ ਦਖਲਅੰਦਾਜ਼ੀ ਕਰਦਾ ਸੀ, ਜਤਿੰਦਰ ਅਤੇ ਨੇਹਾ ਦੇ ਸਬੰਧਾਂ ਤੇ ਇਤਰਾਜ਼ ਜ਼ਾਹਰ ਕਰਦਾ ਸੀ ਤੇ ਬਾਰ-ਬਾਰ ਇਹਨਾਂ ਦੇ ਨਾਲ ਝਗੜਾ ਕਰਦਾ ਸੀ। ਹੁਣ ਜੋ ਨੇਹਾ ਹੁੰਦੀ ਹੈ ਉਹ ਜਤਿੰਦਰ ਦੇ ਨਾਲ ਪਲੈਨਿੰਗ ਕਰਦੀ ਹੈ ਕਿ ਕਿਉਂ ਨਾ ਆਪਾਂ ਨਾਗੇਸ਼ਵਰ ਦਾ ਕਤਲ ਕਰ ਦਈਏ, ਕਿਉਂਕਿ ਇਹ ਆਪਣੇ ਰਾਹ ਦੇ ਵਿੱਚ ਰੋੜਾ ਹੈ, ਆਪਾਂ ਨੂੰ ਤੰਗ ਕਰਦਾ ਹੈ। ਨਾਗੇਸ਼ਵਰ ਸ਼ਰਾਬ ਵੀ ਪੀਂਦਾ ਸੀ। ਤਾਂ ਹੁਣ ਇਹਨਾਂ ਨੂੰ ਲੱਗਿਆ ਕਿ ਕਿਉਂ ਨਾ ਨਾਗੇਸ਼ਵਰ ਨੂੰ ਮਾਰ ਦਿੱਤਾ ਜਾਵੇ ਤਾਂ ਜੋ ਆਪਣੀ ਜ਼ਿੰਦਗੀ ਚੰਗੀ ਚੱਲੇ, ਆਪਾਂ ਨੂੰ ਰੋਕ ਟੋਕ ਕਰਨ ਵਾਲਾ ਕੋਈ ਵੀ ਨਾ ਹੋਵੇ। ਹੁਣ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਹਿਲਾਂ ਨੇਹਾ ਅਤੇ ਜਤਿੰਦਰ ਪਲੈਨਿੰਗ ਕਰਦੇ ਆ ਕਿ ਨਾਗੇਸ਼ਵਰ ਨੂੰ ਬੁਲਾਵਾਂਗੇ, ਬੁਲਾਉਣ ਤੋਂ ਬਾਅਦ ਇਸ ਨੂੰ ਸ਼ਰਾਬ ਪਿਆ ਕੇ ਨਸ਼ੇ ਦੇ ਵਿੱਚ ਕਰਾਂਗੇ ਤੇ ਉਸ ਤੋਂ ਬਾਅਦ ਇਸ ਦਾ ਕਤਲ ਕਰ ਦੇਵਾਂਗੇ। ਐਦਾਂ ਹੀ ਕਰਦੇ ਆ। ਬਾਰਾਂ ਸਤੰਬਰ ਨੂੰ ਨਾਗੇਸ਼ਵਰ ਨੂੰ ਉਸ ਦੀ ਪਤਨੀ ਨੇਹਾ ਬੁਲਾਉਂਦੀ ਆ ਕਿ ਮੈਂ ਤੇਰੇ ਨਾਲ ਗੱਲ ਕਰਨੀ ਆ। ਹੁਣ ਰਾਤ ਨੂੰ ਨਾਗੇਸ਼ਵਰ ਨੇਹਾ ਦੇ ਕੋਲ ਆ ਜਾਂਦਾ ਹੈ। ਨੇਹਾ ਇਸ ਨੂੰ ਸ਼ਰਾਬ ਪਿਆਉਂਦੀ ਹੈ ਤੇ ਹੁਣ ਇਹ ਜ਼ਿਆਦਾ ਸ਼ਰਾਬ ਪੀ ਲੈਂਦਾ ਹੈ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਨੇਹਾ ਜਤਿੰਦਰ ਨੂੰ ਕਾਲ ਕਰਦੀ ਹੈ ਕਿ ਤੂੰ ਆ ਜਾ, ਤੇ ਫਿਰ ਨਾਗੇਸ਼ਵਰ ਦੇ ਹੱਥ ਪੈਰ ਬੰਨ੍ਹ ਕੇ ਇਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ ਤੇ ਇਸ ਦੇ ਮੂੰਹ ਉੱਤੇ ਵਾਰ ਵੀ ਕੀਤੇ ਜਾਂਦੇ ਨੇ। ਗਲ ਘੁੱਟਣ ਤੋਂ ਬਾਅਦ ਜਦੋਂ ਨਾਗੇਸ਼ਵਰ ਦੀ ਮੌਤ ਹੋ ਜਾਂਦੀ ਹੈ ਤੇ ਨਾਗੇਸ਼ਵਰ ਦੇ ਮੂੰਹ ਦੇ ਵਿੱਚੋਂ ਖੂਨ ਆਉਣ ਲੱਗਦਾ ਹੈ। ਤਾਂ ਹੁਣ ਇਹ ਦੋਨੋਂ ਨਾਗੇਸ਼ਵਰ ਨੂੰ ਨਿਭਾਉਂਦੇ ਨੇ ਕਿ ਇਸ ਦੇ ਖੂਨ ਨੂੰ ਸਾਫ਼ ਕਰ ਦਿੱਤਾ ਜਾਵੇ। ਉਸ ਦੀ ਲਾਸ਼ ਨੂੰ ਨਿਭਾ ਕੇ ਫਿਰ ਇਹ ਸੋਚਦੇ ਨੇ ਕਿ ਇਸ ਦੀ ਲਾਸ਼ ਨੂੰ ਕਿਤੇ ਦੂਰ ਸੁੱਟ ਆਉਂਦੇ ਆ ਕਿ ਇਹ ਸੜਕ ਹਾਦਸਾ ਲੱਗੇ। ਤਾਂ ਫਿਰ ਨਾਗੇਸ਼ਵਰ ਨੂੰ ਨਿਭਾਇਆ ਜਾਂਦਾ ਹੈ, ਉਸ ਦੇ ਕੱਪੜੇ ਪਾਏ ਜਾਂਦੇ ਨੇ ਤੇ ਫਿਰ ਜਤਿੰਦਰ ਅਤੇ ਨੇਹਾ ਇਸ ਦੀ ਲਾਸ਼ ਨੂੰ ਮੋਟਰਸਾਈਕਲ ਦੇ ਵਿਚਾਲੇ ਰੱਖਦੇ ਨੇ ਤੇ ਜੋ ਨੇਹਾ ਦਾ ਮੁੰਡਾ ਹੁੰਦਾ, ਇਹਨਾਂ ਦੇ ਪੰਜ ਸਾਲਾਂ ਇੱਕ ਮੁੰਡਾ ਵੀ ਹੁੰਦਾ, ਉਸ ਨੂੰ ਮੋਟਰਸਾਈਕਲ ਦੇ ਅੱਗੇ ਬਿਠਾਇਆ ਜਾਂਦਾ, ਜਤਿੰਦਰ ਮੋਟਰਸਾਈਕਲ ਚਲਾਉਂਦਾ ਤੇ ਜੋ ਨਾਗੇਸ਼ਵਰ ਹੁੰਦਾ ਉਸ ਦੀ ਲਾਸ਼ ਨੂੰ ਵਿਚਾਲੇ ਰੱਖਿਆ ਜਾਂਦਾ ਤੇ ਪਿੱਛੇ ਨੇਹਾ ਬੈਠ ਜਾਂਦੀ ਹੈ। ਤੇ ਹੁਣ ਇਹ ਦੋਨੋਂ ਇੱਥੋਂ ਤਕਰੀਬਨ ਪੱਚੀ ਕਿਲੋਮੀਟਰ ਦੂਰ ਨਿਚਲੋਣ ਸੜਕ ਦੇ ਉੱਤੇ ਇਸ ਦੀ ਲਾਸ਼ ਨੂੰ ਸੁੱਟ ਦਿੰਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਰਾਤ ਨੂੰ ਕੋਈ ਗੱਡੀ ਵਗੈਰਾ ਇਸ ਉੱਪਰੋਂ ਲੰਘ ਜਾਵੇਗੀ, ਜਿਸ ਨਾਲ ਲੋਕਾਂ ਨੂੰ ਲੱਗੇਗਾ ਕਿ ਇਹ ਤਾਂ ਹਾਦਸਾ ਹੋ ਗਿਆ, ਇਸ ਨਾਲ ਦੁਰਘਟਨਾ ਹੋ ਗਈ ਜਿਸ ਕਾਰਨ ਇਸ ਦੀ ਮੌਤ ਹੋ ਗਈ। ਇਹ ਛੱਡ ਕੇ ਉੱਥੋਂ ਵਾਪਸ ਆ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਜਾਂਦਾ ਹੈ। ਚੌਵੀ ਤੋਂ ਤੀਹ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਲਿੱਤਾ ਸੀ ਅਤੇ ਜਤਿੰਦਰ ਅਤੇ ਨੇਹਾ ਦੋਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਇਹਨਾਂ ਉੱਪਰ ਕੇਸ ਦਰਜ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਇਹਨਾਂ ਦੋਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤੀ ਨੇ ਆਪਣੀ ਪਤਨੀ ਨੂੰ ਧੰਦਾ ਕਰਨ ਲਈ ਮਜਬੂਰ ਕੀਤਾ, ਪਰ ਪਤੀ ਨੇ ਜੋ ਬੰਦਾ ਲੈ ਕੇ ਆਂਦਾ ਸੀ ਉਸ ਨਾਲ ਇਸ ਦੀ ਅਟੈਚਮੈਂਟ ਹੋ ਜਾਂਦੀ ਹੈ।
ਤੇ ਫਿਰ ਇਹ ਦੋਨਾਂ ਦੇ ਵਿੱਚ ਪਿਆਰ ਹੋ ਜਾਂਦਾ। ਫਿਰ ਇਹ ਸੋਚਦੇ ਨੇ ਕਿ ਕਿਉਂ ਨਾ ਨਾਗੇਸ਼ਵਰ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਇਹਨਾਂ ਦਾ ਇੰਨਾ ਗੂੜਾ ਪਿਆਰ ਹੋ ਜਾਂਦਾ ਹੈ ਕਿ ਇਹਨਾਂ ਨੂੰ ਲੱਗਦਾ ਕਿ ਹੁਣ ਇਹ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ, ਜੋ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਉਸ ਨੂੰ ਹੀ ਪਾਸੇ ਕਰ ਦਿੱਤਾ ਜਾਵੇ। ਤਾਂ ਇਹ ਦੋਨੋਂ ਮਿਲ ਕੇ ਨਾਗੇਸ਼ਵਰ ਦਾ ਕਤਲ ਕਰ ਦਿੰਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।